ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਤੁਹਾਡਾ? ਸਾਰੇ ਠੀਕ ਹੀ ਹੋਣਗੇ, ਵਧੀਆ ਹੋਣਗੇ ਸਾਰੇ। ਤੇ ਅੱਜ ਦਾ ਆਪਣਾ ਕੰਮ ਹੈਗਾ ਥੱਲੇ ਵਿਛਾਉਣੀ ਆ ਆਪਾਂ। ਚਾਰ ਸਾਹਿਬਜ਼ਾਦਿਆਂ ਦੇ ਦਿਨ ਸ਼ੁਰੂ ਹੋ ਜਾਣਗੇ ਅੱਜ ਰਾਤ ਨੂੰ 12-1 ਵਜੇ ਤੋਂ ਬਾਅਦ ਪੋਹ ਚੜ੍ਹ ਜੂਗਾ। ਤੇ ਉਸ ਤੋਂ ਬਾਅਦ ਹੁਣ ਕਰਨਾ ਕੀ ਆਪਾਂ, ਹੁਣ ਵਿਛਾਵਾਂਗੇ ਆਪਾਂ ਗਦੈਲਾ, ਠੀਕ ਹੈ। ਹਰ ਸਾਲ ਹੀ ਮੈਂ ਵਿਛਾਉਣਾ, ਮੈਨੂੰ ਤੀਜਾ ਪਤਾ ਨਹੀਂ ਚੌਥਾ ਸਾਲ ਹੈ। ਮੇਰੀ ਵੀਡੀਓ 'ਚ ਪਤਾ ਲੱਗ ਜੂ ਕਿੰਨੀਆਂ ਵੀਡੀਓ ਬਣੀਆਂ, ਇੱਕ ਵੀਡੀਓ ਬਣਾਉਂਦੇ ਹਰ ਸਾਲ। ਤੇ ਬਾਕੀ ਉਹ ਵੀ ਆਪਾਂ ਐਡ ਕਰਾਂਗੇ, ਜਾਂ ਤਾਂ ਜਨਵਰੀ 'ਚ ਪਾਵਾਂਗੇ ਤੇ ਜਾਂ ਨਾਲ ਨਾਲ ਪਾਈ ਚੱਲਾਂਗੇ ਆਪਾਂ ਵੀਡੀਓ, ਦੇਖਾਂਗੇ ਕੀ ਬਣਦਾ। ਤੇ ਹੁਣ ਆਪਾਂ ਵਿਛਾਵਾਂਗੇ ਗਦੈਲਾ ਇੱਥੇ। ਇੱਥੇ ਹੀ ਹੁੰਦਾ ਮੇਰਾ ਹਰ ਸਾਲ। ਆਪਾਂ ਮੰਜਾ ਬਾਹਰ ਕੱਢ ਦਾਂਗੇ ਕੱਲ੍ਹ ਨੂੰ, ਕਿ ਅੱਜ ਇੱਥੇ ਰੱਖਾਂਗੇ ਜਾਂ ਇੱਥੇ ਖੜ੍ਹਾ ਕਰ ਦਾਂਗੇ ਮੰਜਾ ਇਹ, ਠੀਕ ਹੈ। ਤੇ ਹੁਣ ਆਪਾਂ ਇਹ ਵਿਛਾਉਣ ਲੱਗੇ ਹਾਂ ਇੱਥੇ ਗਦੈਲਾ। ਹੁਣ ਆ ਗਏ ਚਾਰ ਸਾਹਿਬਜ਼ਾਦਿਆਂ ਦੇ ਦਿਨ ਤੇ ਮੈਂ ਤੀਜਾ ਪਤਾ ਨਹੀਂ ਚੌਥਾ ਸਾਲ ਹੈ ਮੇਰਾ ਮਨਾ ਰਿਹਾ। ਪੋਚਾ ਲਾਇਆ ਹੀ ਸੀ ਮੈਂ ਤੇ ਹੁਣ ਵਿਛਾਉਣਾ ਹੀ, ਬਾਕੀ ਕੱਲ੍ਹ ਨੂੰ ਫੇਰ ਲਾ ਦੇਣਾ, ਫਿਰ ਨਹੀਂ ਮੁੜ ਕੇ ਲਾਉਂਦਾ। ਤੇ ਹੁਣ ਅੱਜ ਆਪਾਂ ਮਿੱਤਰੋ ਵਿਛਾਉਣ ਲੱਗੇ ਹਾਂ ਗਦੈਲਾ, ਪਹਿਲਾਂ ਖਿਲਾਰ ਲੱਗੇ ਨੂੰ, ਫਿਰ ਆਹ ਵੀ ਲਾਵਾਂਗੇ ਹੁਣ। ਚੱਕੋ ਮਿੱਤਰੋ, ਵਿਛਾਉਣ ਲੱਗ ਗਏ ਆਪਾਂ। ਤੇ ਤੁਹਾਨੂੰ ਦੂਜੋਂ ਦਿਖਾ ਦਿੰਦੇ ਇਸ ਤਰ੍ਹਾਂ ਕਰਕੇ, ਦੇਖੀ ਚੱਲੋ ਸਾਰੇ ਵਿਛਾਉਂਦੇ ਪ੍ਰੋਪਰ ਵਧੀਆ ਤਰੀਕੇ ਨਾਲ। ਕਿਉਂ ਮਿੱਤਰੋ, ਵਾਹਿਗੁਰੂ ਮਿਹਰ ਕਰੇ, ਕਿਉਂਕਿ ਦਿਨ ਬਦਲਦੇ ਹਾਂ ਆਪਾਂ। ਜੀ ਪਾਤਸ਼ਾਹ ਮਿਹਰ ਕਰੇ। ਅੱਗੇ ਦਾ ਐਂ ਸੀ ਨਾ ਸੀ ਵਧੀਆ। ਕੱਲ੍ਹ ਨੂੰ ਦੇਖਾਂਗੇ ਜੇ ਵੱਡਾ ਲੈ ਲੈਣੀ ਚਾਦਰ, ਕਿ ਚਾਦਰ ਵਿਛਾ ਲਈਏ ਥੱਲੇ, ਪਰ ਉੱਪਰ ਵਿਛਾ ਲਾਂਗੇ, ਚਲੋ ਕੋਈ ਨਹੀਂ। ਤੇ ਇਸ ਤੋਂ ਬਾਅਦ ਆਪਾਂ ਕਰਨੀ ਹੈ ਆਹ ਚਾਦਰ ਵਿਛਾਉਣੀ ਹੈ ਮੰਜੇ ਦੀ। ਮੇਰਾ ਮਨ ਤਾਂ ਸੀ ਥੱਲੇ ਵਿਛਾ ਲਾਂਗੇ, ਪਰ ਉੱਪਰ ਹੀ ਵਿਛਾ ਦਿੰਦੇ ਹਾਂ ਫਿਰ ਪਈ ਰਹੂਗੀ। ਚੰਗੀ ਤਰ੍ਹਾਂ ਵਿਛਾ ਲਾਂਗੇ ਆਪਾਂ ਇਹਨੂੰ। ਤੇ ਸ਼ਬਦ ਹੀ ਚੱਲਣਗੇ ਮਿੱਤਰੋ, ਗਾਣੇ ਗੁਣੇ ਨਹੀਂ ਮੈਂ ਲਾਉਂਦਾ ਮੁੜ ਕੇ। 13 ਜਾਂ 14 ਪੋਹ, 14 ਪੋਹ ਤੋਂ ਵੀ ਬਾਅਦ ਮੈਂ 2-3 ਦਿਨ ਵੱਧ ਹੀ ਲਾਉਣਾ ਹੁੰਦਾ। ਇਹ ਇੱਦਾਂ ਹੋ ਗਿਆ, ਐਂ ਵਿਛਾਉਣੇ ਥੱਲੇ, ਪਰ ਐਂ ਕਰਕੇ ਵਿਛਾ ਕੇ ਕਰਕੇ ਬਸ ਜਿਵੇਂ ਠੀਕ ਹੈ ਐਤਕੀਂ। ਪਰ ਤਾਂ ਸੀਗਾ ਫੌਜੀਆਂ ਵਾਲਾ ਕੰਬਲ ਥੱਲੇ, ਫਿਰ ਵੀ ਦਾਈ ਸੀ। ਐਤਕੀਂ ਐਂ ਕਰਤਾ ਆਪਾਂ ਨਵਾਂ ਕੰਮ। ਤੇ ਇਸ ਤੋਂ ਬਾਅਦ ਵਿਛਾਵਾਂਗੇ ਆਹ ਗਰਮ ਕੰਬਲ ਥੱਲੇ। ਜਿੰਨੇ ਕੁ ਜੋਗਰੇ ਹੈਗੇ ਕਰ ਲੈਂਦੇ, ਠੀਕ ਹੈ। ਤੇ ਚਾਰ ਸਾਹਿਬਜ਼ਾਦਿਆਂ ਦੇ ਇਹ ਵੀ ਹੈ ਨਹੀਂ ਸੀ ਉਹਨਾਂ ਕੋਲ ਤਾਂ, ਨਾ ਕੋਈ ਗੱਦਾ ਕੁਛ ਨਹੀਂ, ਬਸ ਦਾਦੀ ਜੀ ਕੰਬਲ 'ਚ ਸੀਗੇ, ਮਾਤਾ ਗੁਜਰੀ ਦੇ ਬੁੱਕਲ 'ਚ ਹੀ ਉਹਨਾਂ ਨੇ ਸੁੱਤੇ ਉਦੋਂ। ਕਿੱਡੀ ਔਖੀ ਦਿੱਤੀ ਸ਼ਹੀਦੀ ਉਹਨਾਂ ਨੇ। ਵਾਹਿਗੁਰੂ ਮਿਹਰ ਕਰੇ। ਤੇ ਆਪਾਂ ਵਿਛਾਉਣ ਲੱਗ ਗਏ। ਠਰੇ ਨਾ ਥੱਲੋਂ ਥਾਂ। ਤੇ ਆਪਾਂ ਆਪਦਾ ਫਰਜ਼ ਪੂਰਾ ਨਿਭਾ ਲਾਂਗੇ ਮਿੱਤਰੋ, ਕਿਸੇ ਤੋਂ ਕੀ ਲੈਣਾ। ਤੇ ਇਹ ਹੋ ਗਿਆ ਆਪਣਾ ਕੰਮ ਰੈਡੀ, ਥੱਲੇ ਕੰਬਲ ਵਿਛਾਉਣਾ। ਅੱਜ ਰਾਤ ਦੇ 12 ਤੋਂ ਬਾਅਦ ਵਜੇ ਇੱਕ ਪੋਹ ਹੋ ਜੂਗਾ ਤੇ ਕੱਲ੍ਹ ਨੂੰ ਆਪਾਂ ਜਾਣਾ ਮੁੜ ਕੇ ਸੰਗਰਾਂਦ 'ਤੇ। ਸੰਗਰਾਂਦ ਦਾ ਵੀ ਦਿਖਾਊਂਗਾ, ਕੋਸ਼ਿਸ਼ ਕਰੂੰਗਾ ਸੰਗਰਾਂਦ 'ਤੇ ਵੀ ਬਲੌਗ ਬਣਾਉਣ ਦੀ। ਸੰਗ ਲੱਗਦੀ ਯਾਰ, ਬਾਕੀ ਲੋਕ ਬਾਹਲੇ ਵੇਂਹਦੇ ਆ। ਇਹ ਕੀ ਕਰੀ ਜਾਂਦਾ, ਇੱਕ ਤਾਂ ਪੰਜਾਬਣੀ। ਲੈ ਵੀ ਮਿੱਤਰੋ, ਇੰਨਾ ਕੁ ਕਰ ਲਿਆ। ਪਿਛਲੀ ਵਾਰ ਸੋਹਣਾ ਸੀ ਇਹ, ਐਤਕੀਂ ਬਣੀ ਨਹੀਂ ਗੱਲ ਉਹ। ਪਿਛਲੀ ਵਾਰ ਬਾਹਲਾ ਸੋਹਣਾ ਲੱਗਿਆ ਸੀ ਮੈਂ ਚਟਾਈ ਵਿਛਾ ਕੇ ਚੰਗੀ ਤਰ੍ਹਾਂ ਪੂਰੀ। ਤੇ ਆਜੋ ਮਿੱਤਰੋ, ਹੁਣ ਦੇਖ ਲਓ ਆਪਾਂ ਵਿਛਾ ਲਿਆ ਥੱਲੇ, ਪੈਰਾਂ 'ਚ ਜਰਾਬਾਂ ਤੇ ਇਸ ਤਰ੍ਹਾਂ ਬਣ ਗਿਆ, ਵਿਛਾ ਲਿਆ ਆਪਾਂ ਥੱਲੇ। ਬਣੀ ਨਹੀਂ ਗੱਲ ਤੇ ਬਣਾਵਾਂਗੇ ਕੱਲ੍ਹ ਨੂੰ, ਹਜੇ ਕੱਲ੍ਹ ਨੂੰ ਤੋਂ ਸਟਾਰਟ ਹੈ ਤੇ ਬਣਾਵਾਂਗੇ ਪੂਰੀ ਗੱਲਬਾਤ। ਕੇਰਾਂ ਹੀ ਪੈ ਜਾਂਗੇ ਅੱਜ ਤਾਂ ਰਜਾਈ ਲਾ ਕੇ ਡੇਰਾ। ਦੇਖੋ ਵੀ ਮਿੱਤਰੋ, ਇੱਥੇ ਸੱਟ ਲਈ ਹੈ ਰਜਾਈ, ਰਜਾਈ ਸੱਟ ਲਈ ਹੁਣ ਆਪਾਂ। ਚੱਕੋ ਬਈ ਰਜਾਈ। ਦੇਖੋ ਵੀ ਮਿੱਤਰੋ, ਤੇ ਕੱਲ੍ਹ ਨੂੰ ਆਪਾਂ ਮੰਜਾ ਵੀ ਡਾਹ ਦਾਂਗੇ, ਖੜ੍ਹਾ ਕਰ ਦਾਂਗੇ, ਹੁਣੀ ਕਰ ਦਾਂਗੇ। ਤੇ ਆਪਾਂ ਲਾ ਲਏ ਥੱਲੇ ਡੇਰੇ ਕਮਰੇ 'ਚ। ਤੇ ਮਿੱਤਰੋ, ਤੁਸੀਂ ਵੀ ਪੈਣ ਦੀ ਕੋਸ਼ਿਸ਼ ਕਰਿਆ ਕਰੋ ਜਿੰਨਾ।